ਆਜੋ ਆਪਾਂ ਦੇਖੀਏ ਵਿਵਸਥਾ ਸਾਰ ਦੀ ਕਿਤਾਬ ਤੇ ਉਹਦਾ 6ਵਾਂ ਅਧਿਆਇ ਆਪਾਂ ਦੇਖਦੇ ਹਾਂ। ਉਹਦੀ 6 ਤੋਂ 8 ਵਿੱਚ ਇਦਾਂ ਲਿਖਿਆ, ਕਹਿੰਦਾ ਇਹ ਗੱਲਾਂ ਜਿਨ੍ਹਾਂ ਦਾ ਮੈਂ ਤੁਹਾਨੂੰ ਅੱਜ ਹੁਕਮ ਦਿੰਦਾ ਹਾਂ ਤੁਹਾਡੇ ਹਿਰਦੇ ਉੱਤੇ ਹੋਣ, ਤੁਸੀਂ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਸਿਖਲਾਓ। ਤੁਸੀਂ ਆਪਣੇ ਘਰ ਬੈਠਿਆਂ, ਰਾਹ ਤੁਰਦਿਆਂ, ਲੇਟਦਿਆਂ ਔਰ ਉੱਠਦਿਆਂ ਉਹਨਾਂ ਦਾ ਚਰਚਾ ਕਰੋ। ਤੁਸੀਂ ਉਹਨਾਂ ਨੂੰ ਨਿਸ਼ਾਨੀਆਂ ਲਈ ਆਪਣੇ ਹੱਥ ਉੱਤੇ ਬੰਨੋ ਅਤੇ ਉਹ ਤੁਹਾਡਿਆਂ ਨੇਤਰਾਂ ਦੇ ਵਿਚਕਾਰ ਤਵੀਤ ਜਿਹੀਆਂ ਹੋਣ। ਸੋ ਵਚਨ ਸਾਨੂੰ ਕੀ ਦੱਸਦਾ ਆ? ਜਿਹੜੀਆਂ ਪਰਮੇਸ਼ਵਰ ਦੀਆਂ ਗੱਲਾਂ ਆ, ਜਿਹੜੇ ਪਰਮੇਸ਼ਵਰ ਦੇ ਵਚਨ ਆ, ਬਾਣੀ ਆ, ਕਹਿੰਦਾ ਤੁਸੀਂ ਆਪਣੇ ਬੱਚਿਆਂ ਨੂੰ ਸਿਖਾਓ। ਘਰਾਣਾ ਤਾਂ ਤਾਂ ਹੀ ਬਚਾਇਆ ਜਾਊਗਾ ਨਾ, ਬੱਚੇ ਵੀ ਤਾਂ ਘਰਾਣੇ ਦੇ ਵਿੱਚ ਹੀ ਆਉਂਦੇ ਆ। ਤਾਂ ਕਹਿੰਦਾ ਉਹ ਗੱਲਾਂ ਜਿਹੜੀਆਂ ਪਰਮੇਸ਼ਵਰ ਦੀਆਂ ਆ ਤੁਸੀਂ ਆਪਣੇ ਬੱਚਿਆਂ ਨੂੰ ਸਿਖਾਓ। ਅਸੀਂ ਆਪਣੇ ਬੱਚਿਆਂ ਨੂੰ ਕੀ ਸਿਖਾ ਰਹੇ ਆ? ਤੇਰੀ ਭੂਆ ਹੋਣਾਂ ਨੇ ਸਾਡੇ ਨਾਲ ਇਦਾਂ ਕੀਤਾ, ਤੇਰੇ ਚਾਚੇ ਹੋਣਾਂ ਨੇ ਇਦਾਂ ਕੀਤਾ, ਜੇ ਤੇਰੇ ਮਾਮੇ ਸਾਥ ਨਾ ਦਿੰਦੇ ਇਦਾਂ ਹੋ ਜਾਣਾ ਸੀਗਾ, ਤੇਰੀ ਦਾਦੀ ਇਦਾਂ ਕਰਦੀ ਹੁੰਦੀ ਸੀ, ਡੈਡੀ ਕੋਲੇ ਬਹਿ ਗਏ ਤਾਂ ਤੇਰੇ ਨਾਨਕਿਆਂ ਨੇ ਇਦਾਂ ਕੀਤਾ, ਤੇਰੀ ਮਾਸੀ ਮਾਸੜ ਨੇ ਇਦਾਂ ਕੀਤਾ, ਤੇਰੇ ਮਾਮੇ ਮਾਮੀ ਨੇ ਜੜ੍ਹਾਂ ਵੱਢ ਕੇ ਰੱਖ ਦਿੱਤੀਆਂ ਸਾਡੀਆਂ। ਆਹ ਸਿਖਾ ਰਹੇ ਆ ਬੱਚਿਆਂ ਨੂੰ। ਤੇ ਵਚਨ ਕਿਹੜੀਆਂ ਗੱਲਾਂ ਸਿਖਾਉਣੀਆਂ ਸਾਨੂੰ ਗਾਈਡ ਕਰਦਾ ਆ? ਉਹ ਗੱਲਾਂ ਜੋ ਪਰਮੇਸ਼ਵਰ ਦੀਆਂ ਆ। ਔਰ ਕੀ ਕਹਿੰਦਾ? ਜਿਹੜੇ ਪਰਮੇਸ਼ਵਰ ਦੇ ਵਚਨ ਆ, ਉੱਠਦਿਆਂ, ਬਹਿੰਦਿਆਂ, ਤੁਰਦਿਆਂ, ਫਿਰਦਿਆਂ ਤੁਸੀਂ ਚੇਤੇ ਰੱਖਣੇ ਆ। ਕਹਿੰਦਾ ਉਹਨਾਂ ਦਾ ਚਰਚਾ ਕਰੋ, ਤੁਰੇ ਫਿਰਦਿਆਂ ਵੀ ਉਹਨਾਂ ਦੀ ਚਰਚਾ ਕਰੋ ਪਰਮੇਸ਼ਵਰ ਦੇ ਵਚਨਾਂ ਦੀ, ਉੱਠਦਿਆਂ ਬਹਿੰਦਿਆਂ ਵੀ, ਮੰਜੇ ਤੇ ਲੇਟਦਿਆਂ ਵੀ। ਔਰ ਇਹੀ ਚੀਜ਼ਾਂ ਆਪਣੇ ਬੱਚਿਆਂ ਨੂੰ ਵੀ ਸਿਖਾਉਣੀਆਂ। ਜਿੱਦਾਂ ਹੀ ਸਵੇਰ ਨੂੰ ਉੱਠੇ, ਜਦੋਂ ਉਹਨਾਂ ਨੂੰ ਹਾਕ ਮਾਰਦੇ ਆ ਬਈ ਉੱਠੋ, ਨਾਲ ਹੀ ਕਹੋ ਪਹਿਲਾਂ 5 ਮਿੰਟ ਪ੍ਰਾਰਥਨਾ ਕਰੋ। ਜਦੋਂ ਰਾਤ ਨੂੰ ਉਹ ਮੰਜਿਆਂ ਤੇ ਬਹਿੰਦੇ ਆ, ਸੌਣ ਲੱਗਦੇ ਆ, ਉਹਨਾਂ ਨੂੰ ਕਹੋ ਵੀ ਚਲੋ ਪੁੱਤ ਪਹਿਲਾਂ 5 ਮਿੰਟ ਪਰਮੇਸ਼ਵਰ ਦਾ ਧੰਨਵਾਦ ਕਰੋ, ਪ੍ਰੋਟੈਕਸ਼ਨ ਦੀ ਪ੍ਰੇਅਰ ਕਰੋ, ਫੇਰ ਸੌਣਾ ਆ। ਜਦੋਂ ਰੋਟੀ ਦੀ ਥਾਲੀ ਫੜਾਉਂਦੇ ਆ, ਉਦੋਂ ਉਹਨਾਂ ਨੂੰ ਕਹੋ ਵੀ ਪਰਮੇਸ਼ਵਰ ਦਾ ਧੰਨਵਾਦ ਕਰੋ। ਜਦੋਂ ਸਕੂਲ ਨੂੰ ਉਹ ਤੁਰਨ ਲੱਗੇ ਆ, ਉਹਨਾਂ ਨੂੰ ਕਹੋ ਚਲੋ ਪਰਮੇਸ਼ਵਰ ਦਾ ਧੰਨਵਾਦ ਕਰੋ, ਪ੍ਰੋਟੈਕਸ਼ਨ ਦੀ ਪ੍ਰੇਅਰ ਕਰੋ।
ਜੇ ਆਪਾਂ ਨਿਆਣਿਆਂ ਨੂੰ ਬਾਰ-ਬਾਰ ਯਾਦ ਕਰਾਉਂਗੇ, ਜਿੱਦਣ ਤੁਸੀਂ ਨਾਲ ਨਹੀਂ ਵੀ ਹੋਵੋਗੇ, ਉਹਨਾਂ ਦੀ ਆਦਤ ਬਣ ਜਾਣੀ ਆ, ਉਹਨਾਂ ਨੇ ਆਪੇ ਹੀ ਉਦਾਂ ਚੱਲਣਾ ਸ਼ੁਰੂ ਕਰਨਾ ਸ਼ੁਰੂ ਕਰ ਦੇਣਾ। ਕਹਿੰਦਾ ਤੁਸੀਂ ਉਹਨਾਂ ਨੂੰ ਨਿਸ਼ਾਨੀਆਂ ਲਈ ਆਪਣੇ ਹੱਥਾਂ ਉੱਤੇ ਬੰਨੋ ਅਤੇ ਉਹ ਤੁਹਾਡੇ ਨੇਤਰਾਂ ਦੇ ਵਿਚਕਾਰ ਤਵੀਤ ਜਿਹੀਆਂ ਹੋਣ। ਤੁਸੀਂ ਉਹਨਾਂ ਨੂੰ ਆਪਣੇ ਘਰਾਂ ਦੀਆਂ ਚੁਗਾਠਾਂ ਉੱਤੇ ਅਤੇ ਆਪਣੇ ਫਾਟਕਾਂ ਉੱਤੇ ਲਿਖੋ। ਇਉਂ ਹੋਵੇਗਾ ਕਿ ਜਦ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਨੂੰ ਉਸ ਧਰਤੀ ਵਿੱਚ ਜਿਹਦੇ ਤੁਹਾਨੂੰ ਦੇਣ ਦੀ ਸਹੁੰ ਤੁਹਾਡੇ ਪਿਓ ਦਾਦਿਆਂ ਨਾਲ, ਅਰਥਾਤ ਅਬਰਾਹਮ, ਇਸਾਕ ਤੇ ਯਾਕੂਬ ਨਾਲ ਖਾਧੀ ਸੀ, ਲਿਆਵੇਗਾ, ਨਾਲੇ ਵੱਡੇ ਤੇ ਚੰਗੇ ਸ਼ਹਿਰ ਦੇਵੇਗਾ ਜਿਹੜੇ ਤੁਸਾਂ ਨਹੀਂ ਬਣਾਏ, ਅਤੇ ਚੰਗੀਆਂ ਚੀਜ਼ਾਂ ਨਾਲ ਭਰੇ ਹੋਏ ਘਰ ਜਿਹੜੇ ਤੁਸਾਂ ਨਹੀਂ ਭਰੇ, ਅਤੇ ਪੁੱਟੇ ਹੋਏ ਹੌਦ ਜਿਹੜੇ ਤੁਸਾਂ ਨਹੀਂ ਪੁੱਟੇ, ਅੰਗੂਰੀ ਬਾਗ ਅਤੇ ਜੈਤੂਨ ਦੇ ਬਿਰਛ ਜਿਹੜੇ ਤੁਸਾਂ ਨਹੀਂ ਲਾਏ, ਜਿਨ੍ਹਾਂ ਤੋਂ ਤੁਸੀਂ ਖਾਓਗੇ ਅਤੇ ਰੱਜ ਜਾਓਗੇ। Hallelujah, hallelujah. ਵਚਨ ਸਾਨੂੰ ਕਹਿੰਦਾ ਕਿ ਤੁਸੀਂ ਜੇ ਪਰਮੇਸ਼ਵਰ ਨੂੰ ਉੱਠਦਿਆਂ ਬਹਿੰਦਿਆਂ ਚੇਤੇ ਰੱਖੋਗੇ, ਤੁਰੇ ਫਿਰਦਿਆਂ ਪਰਮੇਸ਼ਵਰ ਨੂੰ ਚੇਤੇ ਕਰੋਗੇ, ਆਪਣੇ ਬੱਚਿਆਂ ਨੂੰ ਪਰਮੇਸ਼ਵਰ ਨੂੰ ਯਾਦ ਰੱਖਣਾ ਸਿਖਾਓਗੇ, ਔਰ ਹਰ ਵੇਲੇ ਪਰਮੇਸ਼ਵਰ ਦਾ ਵਚਨ ਤੁਹਾਡੀਆਂ ਅੱਖਾਂ ਦੇ ਗੱਭੇ, ਕਹਿੰਦਾ ਤੁਹਾਡੇ ਨੇਤਰਾਂ ਦੇ ਵਿਚਕਾਰ। ਨੇਤਰਾਂ ਦੇ ਵਿਚਕਾਰ ਕਿਹੜੀ ਥਾਂ ਆ? ਇਹ ਜਗ੍ਹਾ। ਇਸ ਜਗ੍ਹਾ ਨੂੰ ਮਨ ਕਿਹਾ ਜਾਂਦਾ ਆ। ਇਹ ਮਨ ਆ। ਤੇ ਪਰਮੇਸ਼ਵਰ ਦਾ ਵਚਨ ਨੇਤਰਾਂ ਦੇ ਵਿਚਕਾਰ ਮਨ ਦੇ ਅੰਦਰ ਹੋਵੇ, ਤਵੀਤ ਦੇ ਵਾਂਗ। ਜਿਵੇਂ ਬਹੁਤ ਸਾਰੇ ਲੋਕੀ ਤਵੀਤ ਪਵਾਉਂਦੇ ਆ ਕੋਈ ਥਾਵਾਂ ਤੋਂ, ਤੇ ਉਹਨਾਂ ਨੂੰ ਫਿਰ ਰਹਿੰਦਾ ਆ ਕਿਤੇ ਤਵੀਤ ਗਲ ਚੋਂ ਡਿੱਗ ਨਾ ਪਵੇ, ਕਿਤੇ ਡੋਲੇ ਨਾਲੋਂ ਖੁੱਲ ਨਾ ਜਾਵੇ, ਕਿਤੇ ਪਰਸ ਵਿੱਚ ਪਾਇਆ ਤੇ ਉਹਦੇ ਚੋਂ ਗਵਾਚ ਨਾ ਜਾਵੇ। ਮਨ ਤਵੀਤ ਨਾਲ ਜੁੜ ਗਿਆ। ਵਚਨ ਕਹਿੰਦਾ ਇਦਾਂ ਹੀ ਤੁਹਾਡਾ ਮਨ ਪਰਮੇਸ਼ਵਰ ਦੇ ਵਚਨਾਂ ਨਾਲ ਜੁੜ ਜਵੇ ਅਰ ਮਨ ਵਚਨ ਨਾਲ ਜੁੜਿਆ ਰਵੇ। ਕੀ ਕਰੋ? ਚਾਹੇ ਬ੍ਰੇਸਲੇਟਸ ਪਾ ਲਓ ਹੱਥਾਂ ਉੱਤੇ ਵਚਨ ਲਿਖੇ ਹੋਏ, ਵਚਨ ਲਿਖੇ ਹੋਏ, ਸੋ that ਕਿ ਜਦੋਂ ਵੀ ਤੁਸੀਂ ਕੰਮ ਕਰੋ ਤੁਹਾਡੀਆਂ ਅੱਖਾਂ ਉਸ ਬ੍ਰੇਸਲੇਟ ਨੂੰ ਦੇਖਣ ਤੇ ਤੁਹਾਨੂੰ ਯਾਦ ਆਏ ਕਿ ਮੈਂ ਕੋਈ ਬੁਰਾ ਕੰਮ ਨਹੀਂ ਕਰਨਾ ਔਰ ਕੰਮ ਕਰਨ ਦੀ ਸਮਰੱਥ ਮੈਨੂੰ ਪਰਮੇਸ਼ਵਰ ਨੇ ਦਿੱਤੀ ਆ। ਤਾਂ ਤੁਸੀਂ ਉਸ ਵੇਲੇ ਵੀ ਉਹਦਾ ਧੰਨਵਾਦ ਕਰੋ ਔਰ ਉਹਦੇ ਭੈ ਦੇ ਵਿੱਚ ਰਹੋ। ਤੁਸੀਂ ਕਹਿੰਦਾ ਘਰ ਦੀਆਂ ਚੁਗਾਠਾਂ ਤੇ ਲਿਖ ਲਓ, ਤਾਂ ਤੁਸੀਂ ਆਪਣੇ ਚੁਗਾਠਾਂ ਦੇ ਉੱਤੇ ਤੁਸੀਂ ਵਚਨ ਲਿਖ ਕੇ ਲਾ ਸਕਦੇ ਆ ਕਿ ਅੱਜ ਇਸ ਘਰ ਦੇ ਵਿੱਚ ਨਜਾਤ ਆਈ ਆ। ਹਾਲੇਲੂਇਆ। ਹੋਰ ਵੀ ਬਹੁਤ ਸਾਰੀਆਂ ਚੰਗੇ ਵਚਨ ਜਿਹੜੇ ਤੁਹਾਨੂੰ ਤੁਹਾਡੇ ਮਨ ਨੂੰ ਬਹੁਤ ਪਸੰਦ ਆ, ਜਿਹੜੇ ਤੁਸੀਂ ਚਾਹੁੰਦੇ ਆ ਤੁਹਾਡੇ ਘਰ ਦੇ ਵਿੱਚ ਪੂਰੇ ਹੋਣ, ਤੁਸੀਂ ਉਹਨਾਂ ਵਚਨਾਂ ਨੂੰ ਆਪਣੀਆਂ ਕੰਧਾਂ ਤੇ ਲਿਖ ਲਓ। ਫੋਟੋਜ਼ ਮਿਲਦੀਆਂ ਵਚਨ ਲਿਖੀਆਂ ਹੋਈਆਂ। ਮੈਂ ਫੋਟੋਜ਼ ਇਹ ਨਹੀਂ ਕਿਹਾ ਕਿਸੇ ਪ੍ਰਭੂ ਯਿਸੂ ਮਸੀਹ ਦੀ ਫੋਟੋ ਲਾਉਣ ਨੂੰ ਨਹੀਂ ਕਿਹਾ, ਮਾਤਾ ਮਰੀਅਮ ਜੀ ਦੀ ਫੋਟੋ ਲਾਉਣ ਦੇ ਲਈ ਨਹੀਂ ਮੈਂ ਕਹਿ ਰਹੀ, ਕਿਉਂਕਿ ਸਾਨੂੰ ਨਹੀਂ ਪਤਾ ਉਹ ਕਿਹਦੀਆਂ ਫੋਟੋ ਆ, ਪਰ ਵਚਨ ਦਾ ਸਾਨੂੰ ਪਤਾ ਆ ਕਿ ਉਹ ਬਾਈਬਲ ਦੇ ਵਿੱਚੋਂ ਹੈਗਾ ਕਿ ਨਹੀਂ। ਤਾਂ ਬਾਈਬਲ ਦੇ ਜਿਹੜੇ ਵਚਨ ਆ, ਤੁਸੀਂ ਉਹਨਾਂ ਨੂੰ ਆਪਣੀਆਂ ਕੰਧਾਂ ਤੇ ਲਿਖ ਕੇ ਲਾਓ। 10 ਹੁਕਮ ਜਿਹੜੇ ਆ ਉਹ ਲਿਖ ਕੇ ਲਾ ਲਓ ਕਿ ਤੁਹਾਡੀਆਂ ਅੱਖਾਂ ਦੇ ਸਾਹਮਣੇ ਰਹਿਣ ਕਿ ਅਸੀਂ ਇਹਨਾਂ ਹੁਕਮਾਂ ਨੂੰ ਫੋਲੋ ਕਰਨਾ ਆ, ਇਹਨਾਂ ਵਚਨਾਂ ਤੇ ਚੱਲਣਾ ਆ। ਰਸੋਈ ਦੇ ਵਿੱਚ ਬਰਕਤ ਵਾਲੇ ਅੱਖਰ ਲਿਖ ਕੇ ਲਾਓ, ਜਿੱਥੇ ਤੁਸੀਂ ਖਾਣਾ ਬਣਾਉਂਦੇ ਆ ਬਿਲਕੁਲ ਉਹਦੇ ਸਾਹਮਣੇ। ਔਰ ਖਾਣਾ ਪਕਾਉਣ ਤੋਂ ਪਹਿਲਾਂ ਉਹਨਾਂ ਵਚਨਾਂ ਨੂੰ ਪੜ੍ਹੋ, ਡਿਕਲੇਅਰ ਕਰੋ, ਬਰਕਤ ਮੰਗੋ ਪਰਮੇਸ਼ਵਰ ਤੋਂ। ਜਿਹੜਾ ਤੁਹਾਡਾ ਘਰ ਦਾ ਫਿਲਟਰ ਆ, ਪਾਣੀ ਵਾਲੇ ਫਿਲਟਰ ਲੱਗੇ ਹੋਏ ਆ ਨਾ, ਤਾਂ ਉਹਦੇ ਉੱਤੇ ਵਚਨ ਲਿਖ ਕੇ ਲਾਓ, ਤਾਂ ਜੋ ਉਸ ਵਚਨ ਦੀ ਐਨਰਜੀ ਉਸ ਪਾਣੀ ਦੇ ਅੰਦਰ ਜਾਏ। ਉਸ ਵਚਨ ਦੀ ਐਨਰਜੀ ਜਦੋਂ ਤੁਸੀਂ ਉਸ ਵਚਨ ਨੂੰ ਪੜ੍ਹੋ ਪਾਣੀ ਭਰਨ ਤੋਂ ਪਹਿਲਾਂ, ਤੇ ਵਚਨ ਤੁਹਾਡੇ ਅੰਦਰ ਆਏ। ਔਰ ਇਸ ਤਰੀਕੇ ਨਾਲ ਤੁਸੀਂ ਉਸ ਵਚਨ ਤੇ ਈਜ਼ੀਲੀ ਚੱਲ ਸਕੋਗੇ। ਔਰ ਕਹਿੰਦੇ ਤੁਸੀਂ ਉਹ ਬਰਕਤਾਂ ਪਾਓਗੇ ਜਿਹੜੀਆਂ ਮੈਂ ਤੁਹਾਡੇ ਵੱਡੇ ਵਡੇਰਿਆਂ ਨਾਲ, ਅਰਥਾਤ ਅਬਰਾਹਮ, ਇਸਹਾਕ ਤੇ ਯਾਕੂਬ ਦੇ ਨਾਲ ਵਾਅਦਾ ਕੀਤਾ ਉਹਨਾਂ ਨੂੰ ਦੇਣ ਦੀਆਂ। ਔਰ ਉਹ ਬਰਕਤਾਂ ਕਿਵੇਂ? ਕਹਿੰਦਾ ਜਿਹੜੇ ਘਰ ਤੁਸੀਂ ਨਹੀਂ ਭਰੇ, ਜਿਹੜੇ ਹੋਂਦ ਅੰਗੂਰੀ ਬਾਗ ਜਿਹੜੇ ਸੀਗੇ ਉਹਨਾਂ ਚੋਂ ਫਲ ਤੋੜ ਕੇ ਉੱਥੇ ਰੱਖਿਆ ਜਾਂਦਾ ਸੀ, ਫਿਰ ਲਿਤੜ ਕੇ ਉਹ ਹੋਂਦਾਂ ਦੇ ਵਿੱਚ ਉਹਨਾਂ ਦਾ ਰਸ ਨਿਕਲ ਕੇ ਆਉਂਦਾ ਸੀ। ਕਹਿੰਦਾ ਜਿਹੜੇ ਹੋਂਦ ਤੁਸੀਂ ਨਹੀਂ ਪੁੱਟੇ, ਤੁਹਾਡੀ ਮਿਹਨਤ ਇੰਨੀ ਨਹੀਂ ਹੋਊਗੀ ਜਿੰਨਾ ਤੁਹਾਨੂੰ ਪਰਮੇਸ਼ਵਰ ਬਲੈਸ ਕਰੂਗੇ। Hallelujah, hallelujah. ਤੁਸੀਂ ਉਹੀ ਜ਼ੋਰ ਜਿਹੜਾ ਬਹੁਤ ਖਪਣ ਵਿੱਚ ਲਾਉਨੇ ਆ, ਜੇ ਉਦੋਂ ਅੱਧਾ ਜ਼ੋਰ ਤੁਸੀਂ ਪ੍ਰਾਰਥਨਾ ਵਿੱਚ ਲਗਾ ਦਿਓ, ਵਚਨ ਉੱਤੇ ਚੱਲਣ ਉੱਤੇ ਲਾ ਦਿਓ, ਤੇ ਤੁਹਾਨੂੰ ਕਮਾਈ ਕਰਨ ਦੇ ਲਈ ਅੱਧਿਓਂ ਵੀ ਅੱਧਾ ਜ਼ੋਰ ਲਾਉਣਾ ਪਊਗਾ, ਪਰ ਕਮਾਈ ਤੁਹਾਡੀ ਸੋਚ ਨਾਲੋਂ ਵੱਧ ਜੂਗੀ, ਬਰਕਤ ਤੁਹਾਡੀ ਸੋਚ ਨਾਲੋਂ ਜ਼ਿਆਦਾ ਹੋ ਜੂਗੀ। ਆਮੀਨ।
ਔਰ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਵੀ ਗਾਈਡ ਕਰਾਂਗੇ, ਘਰ ਦਾ ਹਰੇਕ ਜੀ ਜਦੋਂ ਪੋਜ਼ਿਟਿਵ ਬੋਲੂਗਾ, ਨਾਲ ਪ੍ਰਾਰਥਨਾ ਕਰੂਗਾ, ਸੇਮ ਗੱਲਾਂ ਉਹ ਵੀ ਬੋਲੂਗਾ ਔਰ ਪ੍ਰਾਰਥਨਾ ਕਰੂਗਾ ਸੇਮ ਵਿਸ਼ੇ ਦੇ ਉੱਤੇ, ਤਾਂ ਬਰਕਤ ਨੂੰ ਆਉਣਾ ਪੈਣਾ ਆ ਤੁਹਾਡੇ ਜੀਵਨ ਦੇ ਵਿੱਚ। ਬਰਕਤ ਆਊਗੀ ਨਹੀਂ, ਕਹਿੰਦੇ ਪਿੱਛੇ ਪੈ ਕੇ ਬਰਕਤਾਂ ਮਿਲਣਗੀਆਂ। ਆਮੀਨ।